ਅੰਮ੍ਰਿਤਸਰ ਸ਼ਿਵਾਲਾ ਰੋਡ ਦੇ ਉੱਤੇ ਪੰਜ ਨੌਜਵਾਨਾਂ ਨੂੰ ਇੱਕ ਨਿੱਜੀ ਹੋਟਲ ਦੇ ਵਿੱਚ ਜੂਆ ਖੇਡਦੇ ਫੜਿਆ ਗਿਆ। ਉਸ ਤੋਂ ਬਾਅਦ ਪੁਲਿਸ ਨੇ ਕਰਤੀ ਕਾਰਵਾਈ, ਸੁੱਟਿਆ ਸਲਾਖਾਂ ਦੇ ਪਿੱਛੇ। ਇੱਕ ਨੌਜਵਾਨ ਜੋ ਕਿ ਜੂਏ ਖੇਡਦਾ ਪਿਆ ਸੀ, ਉਹ ਫਰਾਰ ਹੋ ਗਿਆ ਹੈ। ਪੁਲਿਸ ਉਸ ਦੀ ਭਾਲ ਕਰਦੀ ਪਈ ਹੈ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਆਓ ਜਾਣਦੇ ਹਾਂ। ਬਣੇ ਰਹੋ ਸਾਡੇ ਚੈਨਲ ਸੁਪਰੀਮ ਟਾਈਮ ਚੈਨਲ ਦੇ ਨਾਲ।
ਰੇਡ ਕੀਤਾ ਸਰ, ਇਹਦੇ ਵਿੱਚ ਕੀ ਆਇਆ ਸਰ ਸਾਹਮਣੇ?
ਤੇ ਸ਼ਿਵਾਲਾ ਗੈਸਟ ਹਾਊਸ ਆਪਾਂ ਰੇਡ ਕੀਤਾ ਅੱਜ, ਉਹਦੇ ਪੰਜ ਬੰਦੇ ਅਸੀਂ ਜੂਆ ਖੇਡਦੇ ਫੜੇ ਆ, ਉਹਨਾਂ ਦੇ ਪਰਚਾ ਦੇ ਰਹੇ ਆ।
ਸਰ, ਕੁਝ ਮੁੰਡੇ ਭੱਜੇ ਵੀ ਸੀ।
ਆ ਇੱਕ ਤਾਂ ਭੱਜ ਗਿਆ ਮੁੰਡਾ ਉਤੋਂ, ਉਹ ਇਹ ਰੇਡ ਕੀਤੀ ਤੇ ਇਮੀਡੀਏਟਲੀ ਉੱਪਰ ਭੱਜ ਗਿਆ, ਉਸੇ ਨੋਮੀਨੇਟ ਕਰ ਲਿਆ ਜੀ। ਹਾਂ।
ਸਰ, ਕਿੰਨਾ ਕੋਈ ਕੈਸ਼ ਫੜਿਆ ਗਿਆ ਸਰ, ਕੋਈ ਸਾਹਮਣੇ ਆਇਆ?
ਸਤਾਈ ਕੁ ਹਜ਼ਾਰ ਸਮਥਿੰਗ ਹੈ ਕੁਛ।
ਸਰ, ਮੁੰਡੇ ਦੀ ਬੈਕਗ੍ਰਾਉਂਡ ਕੀ ਹੈ ਸਰ, ਸਾਹਮਣੇ ਕੁਝ ਆਇਆ ਹੋਵੇ?
ਲੋਕਲ ਮੁੰਡੇ ਹੀ ਆ ਜੀ, ਬਸ ਆਪਣੇ ਬਿਜ਼ਨਸ ਕਰਨ ਵਾਲੇ।
ਤੇ ਨਸ਼ਾ ਨੁਸ਼ਾ ਕਰਨ ਵਾਲੇ ਮੁੰਡੇ ਨਾਲ ਆ ਗਏ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਸਰ, ਕੀ ਕਹਿਣਾ ਚਾਹੋਗੇ? ਇਲੈਕਸ਼ਨ ਕੋਡ ਲੱਗਿਆ, ਇਲੈਕਸ਼ਨਾਂ ਦਾ ਜ਼ੋਰ ਹੈ ਸਰ, ਫਿਰ ਵੀ ਲੋਕ ਸ਼ਰਾਰਤੀ ਅਨਸਰ ਨਹੀਂ ਇੱਦਾਂ ਹਟਦੇ। ਲਾਗੇ ਸ਼ਿਵਾਲਾ ਭਾਈਆਂ ਹੈਗਾ ਸਰ, ਇੱਦਾਂ ਹੋਟਲਾਂ ਵਿੱਚ ਜੂਆ ਚੱਲ।
ਉਹ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਹੈਗੀਆਂ ਕਿ ਇਹੋ ਜਿਹੇ ਮਾੜੇ ਅਨਸਰਾਂ ਤੇ ਸਖਤੀ ਨਾਲ ਨਿਪਟਿਆ ਜਾਏ। ਅਸੀਂ ਉਹਨੂੰ ਉਹੀ ਉਹਨਾਂ ਤੇ ਤੇ ਸਾਹਿਬ ਜੀ ਵੱਲ ਹੁਕਮ ਹੈ, ਉਹੀ ਅਸੀਂ ਤੰਦੇ ਨਾਲ ਕਰ ਰਹੇ ਹਾਂ ਜੀ।
ਸਰ, ਕੀ ਅ, ਸ਼ਰਾਰਤੀ ਅਨਸਰਾਂ ਤੇ ਇੱਕ ਮੈਸੇਜ ਦੇਣਾ ਚਾਹੋਗੇ? ਕੋ ਤੁਸੀਂ ਕਿਤੇ ਕਿਤੇ ਸ਼ਹਿਰਾਂ ਵਿੱਚ ਰਹਿ ਕੇ ਆਏ, ਉੱਥੇ ਕ੍ਰਾਈਮ ਨੂੰ ਖਤਮ ਕੀਤਾ ਤੁਸੀਂ, ਕੀ ਕਹਿਣਾ ਚਾਹੋਗੇ?
ਬਿਲਕੁਲ।
ਅੱਜ ਗੁਰੂ ਨਗਰੀ ਵਿੱਚ ਵੀ ਤੁਹਾਡੀ ਡਿਊਟੀ ਲੱਗੀ ਹੈ ਤੇ ਕੀ ਕਹਿਣਾ ਚਾਹੋਗੇ?
ਬਸ ਲਾਅ ਐਂਡ ਆਰਡਰ ਮੇਨਟੇਨ ਕਰਕੇ ਚੱਲੋ ਜੀ। ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਸਿੱਧਾ ਪੁਲਿਸ ਨਾਲ ਕੰਟੈਕਟ ਕੀਤਾ ਜਾਵੇ, ਪਰ ਡਿਸਿਪਲਿਨ 'ਚ ਰਹਿਣਾ ਚਾਹੀਦਾ ਜੀ।